ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ ਤੇਰੀ ਰਹਿਮਤਾਂ ਦਾ। ਹੋਵੇ ਅੱਜ ਹਰ ਇੱਕ ਨੂੰ, ਹੋਵੇ ਅੱਜ ਹਰ ਇੱਕ ਨੂੰ ਸਹਾਰਾ ਤੇਰੀ ਰਹਿਮਤਾਂ ਦਾ। ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ ਤੇਰੀ ਰਹਿਮਤਾਂ ਦਾ। ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ ਤੇਰੀ ਰਹਿਮਤਾਂ। ਤਾੜੀ ਮਾਰ ਕੇ। ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ ਤੇਰੀ ਰਹਿਮਤਾਂ ਦਾ। ਫਿਰ ਤੇ ਅੱਜ ਸਾਨੂੰ ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ, ਨਜ਼ਾਰਾ ਵੇਖ ਲੈਣ ਦੇ। ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ ਤੇਰੀ ਰਹਿਮਤਾਂ ਦਾ। ਅੱਜ ਸਾਨੂੰ ਵੇਖ ਲੈਣ ਦੇ। ਹੋਵੇ ਅੱਜ ਹਰ ਇੱਕ ਨੂੰ, ਹੋਵੇ ਅੱਜ ਹਰ ਇੱਕ ਨੂੰ ਸਹਾਰਾ ਤੇਰੀ ਰਹਿਮਤਾਂ ਦਾ। ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ ਤੇਰੀ ਰਹਿਮਤਾਂ ਦਾ। ਕਰ ਦੇ ਨਿਹਾਲ ਪਾਕ ਰੂਹ ਨਾਲ ਹਰ ਜਾਨ ਨੂੰ, ਕਰ ਦੇ ਨਿਹਾਲ ਪਾਕ ਰੂਹ ਨਾਲ ਹਰ ਜਾਨ ਨੂੰ। ਗਾਈਏ, ਕਰ ਦੇ ਨਿਹਾਲ ਪਾ ਕੇ ਰੂਹ ਨਾਲ ਹਰ ਜਾਨ ਨੂੰ, ਕਰ ਦੇ ਨਿਹਾਲ ਪਾ ਕੇ ਰੂਹ ਨਾਲ ਹਰ ਜਾਨ ਨੂੰ। ਵਚਨਾਂ ਦੇ ਨਾਲ ਪੱਕੇ ਕਰ ਦੇ ਈਮਾਨ ਨੂੰ, ਵਚਨਾਂ ਦੇ ਨਾਲ ਪੱਕੇ, ਵਚਨਾਂ ਦੇ ਨਾਲ ਪੱਕੇ ਕਰ ਦੇ ਈਮਾਨ ਨੂੰ, ਵਚਨਾਂ ਦੇ ਨਾਲ ਪੱਕੇ। ਜਿਨ੍ਹਾਂ ਨੇ ਹੈ ਆ ਕੇ ਮੱਲਿਆ ਦਵਾਰਾ ਤੇਰੀ ਰਹਿਮਤਾਂ ਦਾ, ਜਿਨ੍ਹਾਂ ਨੇ ਹੈ ਆ ਕੇ ਮੱਲਿਆ ਦਵਾਰਾ ਤੇਰੀ ਰਹਿਮਤਾਂ ਦਾ। ਹੋਵੇ ਅੱਜ ਹਰ ਇੱਕ ਨੂੰ, ਹੋਵੇ ਅੱਜ ਹਰ ਇੱਕ ਨੂੰ ਸਹਾਰਾ ਤੇਰੀ ਰਹਿਮਤਾਂ ਦਾ। ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ ਤੇਰੀ ਰਹਿਮਤਾਂ ਦਾ, ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ। ਜਿਹੜੀ ਜਿਹੜੀ ਗੱਲ ਵਿੱਚ ਦਿਲ ਕਮਜ਼ੋਰ ਹੈ, ਜਿਹੜੀ ਜਿਹੜੀ ਗੱਲ ਵਿੱਚ ਦਿਲ ਕਮਜ਼ੋਰ ਹੈ, ਜਿਹੜੀ ਜਿਹੜੀ ਗੱਲ ਵਿੱਚ ਦਿਲ ਕਮ ਸੁਣੋ, ਕਈ ਨਾ ਦਾਨ ਦੇਣ 'ਚ ਬੜੇ ਕਮਜ਼ੋਰ ਹੁੰਦੇ ਆ, ਕਈ ਗੀਤ ਗਾਉਣ 'ਚ ਕਮਜ਼ੋਰ ਹੁੰਦੇ ਆ, ਕਈ ਵਿਚਾਰੇ ਪ੍ਰਚਾਰ 'ਚ, ਦੁਆ ਬੰਦਗੀ 'ਚ, ਕਈ ਖਾਣ ਪੀਣ 'ਚ ਕਮਜ਼ੋਰ ਹੁੰਦੇ ਆ, ਕਈ ਸਰੀਰ 'ਚ ਕਮਜ਼ੋਰ ਹੁੰਦੇ, ਕਈ ਆਤਮਾ 'ਚ ਕਮਜ਼ੋਰ ਹੁੰਦੇ ਆ। ਕਮਜ਼ੋਰੀਆਂ ਕਈ ਪ੍ਰਕਾਰ ਦੀਆਂ ਹੋ ਸਕਦੀਆਂ। ਉਹ ਕਈ ਦਿਮਾਗੀ ਤੌਰ ਤੇ ਕਮਜ਼ੋਰ ਹੁੰਦੇ ਆ, ਕਈ ਪੜ੍ਹਾਈ 'ਚ ਕਮਜ਼ੋਰ ਹੁੰਦੇ ਆ। ਕਮਜ਼ੋਰੀ ਜਿਹੜੀ ਮਰਜ਼ੀ ਹੋਵੇ ਉਹਨੂੰ ਯਿਸੂ ਦੂਰ ਕਰ ਸਕਦਾ ਹੈ।
ਹਾਲੇਲੂਇਆ।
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 ਬਾਈਬਲ ਆਪਣੀ ਬਾਈਬਲ ਨਾਲ ਕੇ ਸਾਥ ਨਾਲ ਮਾਰ ਕੇ ਅਸੀਂ ਰਲ ਕੇ ਸੇਵਕ ਆਰਾਧਨਾ ਕਰਦੇ ਹਾਂ। ਤੋ ਜਿਹੜਾ ਜਿਹੜੀ ਵੀ ਤੁਹਾਡੀ ਜ਼ਿੰਦਗੀ 'ਚ ਕੋਈ ਕਮਜ਼ੋਰੀ ਹੈ ਤੇ ਕੀ ਕਰਨੀ ਹੈ? ਬਾਈਬਲ 'ਚ ਲਿਖਿਆ, ਆਪਣੀਆਂ ਸਾਰੀਆਂ ਹੀ ਚਿੰਤਾਵਾਂ ਨੂੰ ਖੁਦਾ ਦੇ ਅੱਗੇ ਸੁੱਟ ਦਿਓ ਤੇ ਪ੍ਰਭੂ ਸਾਡੀਆਂ ਕਮਜ਼ੋਰੀਆਂ 'ਤੇ ਸਾਥ ਦਿੰਦਾ ਹੈ। ਬੰਦਾ ਭਾਵੇਂ ਦਵੇ ਚਾਹੇ ਨਾ ਦੇਵੇ। ਜੇ ਅਸੀਂ ਕਿਸੇ ਗੱਲ 'ਚ ਕਮਜ਼ੋਰ ਹੈ ਨਾ, ਚਾਹੇ ਬੁੱਧੀ 'ਚ ਆ, ਤੇ ਪ੍ਰਭੂ ਸਮੇਂ ਸਿਰ ਬੁੱਧੀ ਦੇ ਦੇਗਾ। ਜੇ ਪੈਸੇ 'ਚ ਕਮਜ਼ੋਰ ਹੈ ਤੇ ਖੁਦਾ ਪੈਸਾ ਵੀ ਦੇ ਦੇਗਾ। ਜੇ ਪ੍ਰਚਾਰ 'ਚ ਕਮਜ਼ੋਰ ਹੈ, ਪ੍ਰਚਾਰ ਵੀ ਤਗੜੇ ਦੇ ਦੇਗਾ। ਜੇ ਦੁਆ 'ਚ ਕਮਜ਼ੋਰ ਹੈ ਤੇ ਦੁਆ ਵੀ ਤਗੜੀ ਉਹੀ ਦੇ ਸਕਦਾ ਹੈ। ਹਾਲੇਲੂਇਆ।
ਹਾਲੇਲੂਇਆ।
ਪਰ ਇੱਕ ਕੰਮ ਕਰਨਾ ਹੈ, ਨਾਲ ਮੇਰੇ ਬੋਲੋ, ਜਿਹੜੀ ਜਿਹੜੀ ਗੱਲ ਵਿੱਚ ਦਿਲ ਕਮਜ਼ੋਰ ਹੈ, ਜਿਹੜੀ ਜਿਹੜੀ ਗੱਲ ਵਿੱਚ ਦਿਲ ਕਮਜ਼ੋਰ ਹੈ, ਗਾਈਏ, ਜਿਹੜੀ ਜਿਹੜੀ
ਦਿਲ ਕਮਜ਼ੋਰ ਹੈ,
ਛੱਡ ਦਿੱਤੀ ਯਿਸੂ ਮੈਂ ਤਾਂ ਤੇਰੇ ਹੱਥ ਡੋਰ ਹੈ, ਛੱਡ ਦਿੱਤੀ ਯਿਸੂ। ਸੁਣੋ, ਬਾਈਬਲ ਦੇ ਵਿੱਚ ਲਿਖਿਆ ਆ, ਸਾਡਾ ਪ੍ਰਧਾਨ ਜਾਜਕ ਐਸਾ ਨਹੀਂ ਹੈ ਜਿਹੜੀਆਂ ਸਾਡੀਆਂ ਕਮਜ਼ੋਰੀਆਂ 'ਚ ਸਾਥ ਨਾ ਦੇਵੇ, ਸਾਡੇ ਨਾਲ ਰਹਿੰਦਾ ਹੈ। Hallelujah, hallelujah, hallelujah. ਜਿਹੜੀ ਜਿਹੜੀ ਗੱਲ ਵਿੱਚ ਦਿਲ ਕਮਜ਼ੋਰ ਹੈ, ਜਿਹੜੀ ਜਿਹੜੀ ਗੱਲ ਵਿੱਚ ਦਿਲ ਕਮਜ਼ੋਰ ਹੈ, ਛੱਡ ਦਿੱਤੀ ਯਿਸੂ ਮੈਂ ਤਾਂ ਤੇਰੇ ਹੱਥ ਡੋਰ ਹੈ, ਛੱਡ ਦਿੱਤੀ ਯਿਸੂ ਮੈਂ ਤਾਂ। ਜਿਹੜੀ ਜਿਹੜੀ ਗੱਲ ਵਿੱਚ ਦਿਲ ਕਮਜ਼ੋਰ ਹੈ, ਜਿਹੜੀ ਜਿਹੜੀ ਗੱਲ ਵਿੱਚ, ਛੱਡ ਦਿੱਤੀ ਯਿਸੂ ਮੈਂ ਤਾਂ ਤੇਰੇ ਹੱਥ ਡੋਰ ਹੈ, ਛੱਡ ਦਿੱਤੀ ਯਿਸੂ ਮੈਂ ਤਾਂ। ਸੁਣੋ, ਅੱਜ ਹੀ ਖੁਦਾਇਆ ਮਿਲ ਜੇ ਕਿਨਾਰਾ ਤੇਰੀ ਰਹਿਮਤਾਂ ਦਾ, ਅੱਜ ਹੀ ਖੁਦਾਇਆ ਮਿਲ ਜੇ ਕਿਨਾਰਾ ਤੇਰੀ ਰਹਿਮਤਾਂ ਦਾ। ਹੋਵੇ ਅੱਜ ਹਰ ਇੱਕ ਨੂੰ ਸਹਾਰਾ ਤੇਰੀ ਰਹਿਮਤਾਂ ਦਾ, ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ ਤੇਰੀ ਰਹਿਮਤਾਂ। ਹਾਂ, ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ ਤੇਰੀ ਰਹਿਮਤਾਂ। ਸਾਡੀ ਤਾਂ ਦੁਆ ਹੈ ਅੱਗੇ ਯਿਸੂ ਵਫਾਦਾਰ ਦੇ, ਸਾਡੀ ਤਾਂ ਦੁਆ ਹੈ ਅੱਗੇ ਯਿਸੂ ਵਫਾਦਾਰ ਦੇ, ਸਾਡੀ ਤਾਂ ਦੁਆ ਹੈ ਅੱਗੇ ਯਿਸੂ ਵਫਾਦਾਰ ਦੇ, ਸਾਡੀ ਤਾਂ ਦੁਆ ਹੈ ਅੱਗੇ। ਚਰਚੇ ਜਹਾਨ ਉੱਤੇ ਉਸ ਦੇ ਪਿਆਰ ਦੇ, ਚਰਚੇ ਜਹਾਨ ਉੱਤੇ ਉਸ ਦੇ ਪਿਆਰ ਦੇ, ਚਰਚੇ ਜਹਾਨ ਉੱਤੇ ਉਸ ਦੇ ਪਿਆਰ ਦੇ, ਚਰਚੇ ਜਹਾਨ ਉੱਤੇ ਉਸ ਦੇ ਪਿਆਰ, ਸਭਨਾਂ ਨੂੰ ਵੇਖ ਲੈਣ ਦੇ ਵਰਤਾਰਾ ਤੇਰੀ ਰਹਿਮਤਾਂ ਦਾ, ਸਭਨਾਂ ਨੂੰ ਵੇਖ ਲੈਣ ਵਰਤਾਰਾ ਤੇਰੀ ਰਹਿਮਤਾਂ ਦਾ। ਹੋਵੇ ਅੱਜ, ਹੋਵੇ ਅੱਜ ਹਰ ਇੱਕ ਨੂੰ, ਹੋਵੇ ਅੱਜ ਸਹਾਰਾ ਤੇਰੀ ਰਹਿਮਤਾਂ ਦਾ, ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ ਤੇਰੀ ਰਹਿਮਤਾਂ ਦਾ, ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ ਤੇਰੀ ਰਹਿਮਤਾਂ।
ਰੋਗੀਆਂ ਬਿਮਾਰਾਂ ਉੱਤੇ ਹੱਥ ਦੇ ਵਧਾ ਤੂੰ, ਰੋਗੀਆਂ ਬਿਮਾਰਾਂ ਉੱਤੇ ਹੱਥ ਦੇ ਵਧਾ। ਸੁਣੋ, ਕਈ ਲੋਕਾਂ ਨੇ ਕਿਹਾ ਕਿ ਯਿਸੂ ਮਸੀਹ ਆ ਕੇ ਮੇਰੇ ਬਿਮਾਰ ਨੂੰ ਚੰਗਾ ਕਰ ਦੇ। ਥੋੜੇ ਸਮੇਂ ਬਾਅਦ ਉਹਨਾਂ ਨੂੰ ਪਤਾ ਲੱਗਾ ਅਸੀਂ ਗਲਤੀ ਕੀਤੀ, ਯਿਸੂ ਮਸੀਹ ਨੂੰ ਬੁਲਾਉਣ ਨਾਲ ਬੁਲਾਉਣ ਦੇ ਕਾਬਿਲ ਨਹੀਂ ਆ। ਉਹ ਕਹਿੰਦੇ ਇੱਥੋਂ ਹੀ ਵਚਨ ਕਹਿ ਦੇ, ਮੈਂ ਰੋਗੀ ਚੰਗਾ ਹੋਏਗਾ।
ਹਾਲੇਲੂਇਆ।
ਪਰ ਕਈ ਲੋਕੀ ਨਾ, ਉਹਨਾਂ ਨੂੰ ਪ੍ਰਭੂ ਚਾਹੁੰਦਾ ਹੈ ਕਿ ਉਹ ਮੈਨੂੰ ਬੁਲਾਉਣ ਤੇ ਮੈਂ ਜਾਵਾਂ, ਤੇ ਜਿੰਨਿਆਂ ਨੇ ਯਿਸੂ ਮਸੀਹ ਨੂੰ ਬੁਲਾਇਆ, ਯਿਸੂ ਮਸੀਹ ਨੇ ਰੋਗੀਆਂ ਨੂੰ ਛੂਹ ਕੇ ਚੰਗਾ ਕੀਤਾ।
ਹਾਲੇਲੂਇਆ।
ਤੋ ਪ੍ਰਭੂ ਦਾ ਹੱਥ ਜਿਹੜਾ ਆ ਉਹ ਬਹੁਤ ਮਹਾਨ ਆ। ਬਾਈਬਲ 'ਚ ਲਿਖਿਆ ਕਿ ਪ੍ਰਭੂ ਦਾ ਹੱਥ ਮੂਸਾ ਦੇ ਨਾਲ ਹੋਇਆ, ਉਹਨੇ ਮੂਸਾ ਦੇ ਹੱਥ ਤੇ ਹੱਥ ਰੱਖਿਆ ਤੇ ਚਮਤਕਾਰ ਹੋਏ।
ਹਾਲੇਲੂਇਆ।
ਜਿੰਨੇ ਵੀ ਅਦਭੁਤ ਕੰਮ ਹੁੰਦੇ ਆ, ਤੋ ਸਾਡੇ ਪਿੱਛੇ ਭਾਵੇਂ ਦੁਨੀਆ ਦੇ ਜਿੰਨੇ ਮਰਜ਼ੀ ਹੱਥ ਹੋਣ, ਉਹ ਸਾਰੇ ਢਿੱਲੇ ਪੈ ਸਕਦੇ ਆ, ਪਰ ਪ੍ਰਭੂ ਦਾ ਹੱਥ ਸਮਰਥੀ ਆ। ਪਰਮੇਸ਼ਰ ਦਾ ਹੱਥ ਆਨੰਦ ਦੇਣ ਵਾਲਾ, ਚੰਗਾਈ ਦੇਣ ਵਾਲਾ, ਛੁਟਕਾਰਾ ਦੇਣ ਵਾਲਾ ਹੱਥ ਹੈ। ਉਹਨੇ ਕੋਹੜੀ ਨੂੰ ਕਿਹਾ, ਮੈਂ ਚਾਹੁੰਦਾ ਤੂੰ ਛੂਹ ਕੇ ਸ਼ੁੱਧ ਹੋ ਜਾ, ਔਰ ਪ੍ਰਭੂ ਯਿਸੂ ਨੇ ਉਹਨੂੰ ਜਦੋਂ ਛੂਹਿਆ ਤਾਂ ਚੰਗਾ ਚੰਗਾ ਛੁਟਕਾਰਾ ਉਹਨੂੰ ਮਿਲਿਆ। ਫਿਰ ਬਾਈਬਲ 'ਚ ਪੜ੍ਹਦੇ ਹਾਂ ਕਿ ਅਠਾਰਾਂ ਸਾਲ ਦੀ ਜਿਹੜੀ ਬੰਧਨ ਦੇ ਵਿੱਚ ਪਈ ਔਰਤ ਸੀ, ਪ੍ਰਭੂ ਯਿਸੂ ਮਸੀਹ ਨੇ ਹੱਥ ਰੱਖ ਕੇ ਕਿਹਾ, ਕਹਿੰਦਾ ਮੈਂ ਚਾਹੁੰਦਾ ਤੂੰ ਇਸ ਬਲਾ ਤੋਂ ਬਚੀ ਜਾ। ਤੋ ਤੁਸੀਂ ਵੀ ਦੁਆ ਕਰ ਸਕਦੇ ਹੋ, ਚਲੋ ਖੁਸ਼ੀ ਦਾ ਮੌਕਾ ਹੈ, ਪਰ ਦੁੱਖ ਸੁੱਖ ਦੇ ਵਿੱਚ ਆਪਾਂ ਜਦੋਂ ਇਹ ਲਾਈਨ ਸਾਡੇ ਸਾਹਮਣੇ ਆ ਰਹੀ ਆ, ਤੇ ਅੱਜ ਕੱਲ੍ਹ ਉਲਟਾ ਹੋ ਗਿਆ, ਕਹਿੰਦੇ ਭਾ ਯਿਸੂ ਮਸੀਹ ਹੱਥ ਰੱਖੇ ਨਾ ਇੱਥੇ ਪਾਸਟਰ ਕੋਲ ਹੋਣਾ ਜ਼ਰੂਰੀ ਹੈ। ਇਸ ਕਰਕੇ ਪਾਸਟਰ ਹੀ ਟੱਚ ਕਰਦੇ, ਯਿਸੂ ਮਸੀਹ ਕਰੇ ਚਾਹੇ ਨਾ ਕਰੇ। ਤੋ ਕਈ ਵੇਲੇ ਚਮਤਕਾਰ ਪੂਰੇ ਨਹੀਂ ਹੁੰਦੇ। ਜਦੋਂ ਯਿਸੂ ਛੂਏਗਾ ਤੇ ਕੰਮ ਵੀ ਪੂਰਾ ਹੋਊਗਾ, ਚਮਤਕਾਰ ਵੀ ਪੂਰਾ ਹੋਊਗਾ, ਚੰਗਾਈ ਵੀ ਪੂਰੀ ਹੋਊਗੀ, ਛੁਟਕਾਰਾ ਵੀ ਪੂਰਾ ਹੋਊਗਾ। ਮੂੰਹ ਖੋਲ ਕੇ ਬੋਲੋ, ਯਿਸੂ ਤੁਸੀਂ ਛੂਹੋਗੇ ਤਾਂ ਤਾਂ ਹੀ ਹੋਣਾ ਹੈ, ਹਨਾ? ਰੋਗੀਆਂ ਬਿਮਾਰਾਂ ਉੱਤੇ ਹੱਥ ਦੇ ਵਧਾ ਤੂੰ, ਰੋਗੀਆਂ ਬਿਮਾਰਾਂ ਉੱਤੇ ਹੱਥ ਦੇ ਵਧਾ, ਹੱਥ ਦੇ ਵਧਾ ਤੂੰ, ਹੱਥ ਦੇ ਵਧਾ ਤੂੰ, ਹੱਥ ਦੇ ਵਧਾ ਤੂੰ। ਸੁਣੋ, ਪਾਸਟਰ ਦੇ ਛੂਹਣ ਨਾਲ ਚੰਗੇ ਹੁੰਦੇ ਕਿ ਯਿਸੂ ਦੇ?
ਯਿਸੂ ਮਸੀਹ।
ਤੇ ਯਿਸੂ ਮਸੀਹ ਚੰਗਾ ਕਰਦਾ ਹੈ। ਮਹਿਮਾ ਕਿਹਨੂੰ ਦੇਣੀ ਹੈ?
ਯਿਸੂ ਮਸੀਹ।
ਹਾਂਜੀ, ਜੇ ਰੋਗੀ ਚੰਗਾ ਹੋ ਗਿਆ ਮੇਰੇ ਹੱਥ ਰੱਖਣ ਨਾਲ, ਉਹ ਪਾਸਟਰ ਨੇ ਟੱਚ ਕੀਤਾ, ਪਾਸਟਰ ਨੇ ਕੁਛ ਨਹੀਂ ਕੀਤਾ, ਯਿਸੂ ਨੇ ਛੂਹਿਆ ਤੇ ਤਾਂ ਹੋਇਆ।
ਯਿਸੂ ਮਸੀਹ। ਹਾਲੇਲੂਇਆ।
ਹਾਂਜੀ, ਯਿਸੂ ਮਸੀਹ ਨੇ ਛੂਹਿਆ ਤੇ ਹਾਂ।
ਤਾਂ
ਬਾਰਾਂ ਸਾਲ ਦਾ ਇਹ ਔਰਤ ਦਾ ਰੋਗ ਜਿਹੜਾ ਸੀ ਯਿਸੂ ਮਸੀਹ ਨੂੰ ਛੂਹਣ ਨਾਲ ਹੀ ਗਿਆ ਸੀ ਤੇ ਪ੍ਰਭੂ ਦੇ ਵਿੱਚੋਂ ਸ਼ਕਤੀ ਨਿਕਲੀ ਕਿ ਚੇਲਿਆਂ ਚੋਂ ਸ਼ਕਤੀ ਨਿਕਲੀ?
ਯਿਸੂ ਮਸੀਹ।
ਹਾਂ, ਯਿਸੂ ਮਸੀਹ ਸ਼ਕਤੀ ਨਿਕਲਦੀ ਹੈ। ਰੋਗੀਆਂ ਬਿਮਾਰਾਂ ਉੱਤੇ ਹੱਥ ਦੇ ਵਧਾ ਤੂੰ, ਰੋਗੀਆਂ ਬਿਮਾਰਾਂ ਉੱਤੇ ਹੱਥ ਦੇ ਵਧਾ। ਗਾਓ ਜੀ, ਰੋਗੀਆਂ ਬਿਮਾਰਾਂ ਉੱਤੇ ਹੱਥ ਦੇ ਵਧਾ ਤੂੰ, ਰੋਗੀਆਂ ਬਿਮਾਰਾਂ ਉੱਤੇ ਗਾਓ, ਹੱਥ ਦੇ ਵਧਾ ਤੂੰ, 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 ਹੱਥ ਹੱਥ ਦੇ ਵਧਾ, ਹੱਥ ਦੇ ਵਧਾ। ਰੋਗੀਆਂ ਬਿਮਾਰਾਂ ਉੱਤੇ ਹੱਥ ਦੇ ਵਧਾ ਤੂੰ, ਰੋਗੀਆਂ ਬਿਮਾਰਾਂ ਉੱਤੇ ਹੱਥ ਦੇ ਵਧਾ ਤੂੰ, ਹੱਥ ਦੇ ਵਧਾ ਤੂੰ, ਹੱਥ ਦੇ ਵਧਾ ਤੂੰ, ਹੱਥ ਦੇ ਵਧਾ ਤੂੰ, ਹੱਥ ਦੇ ਵਧਾ ਤੂੰ। ਮਹਿਮਾ ਯਸੂ ਨਾਮ ਵਾਲੀ ਸਭ ਨੂੰ ਵਿਖਾ ਤੂੰ, ਮਹਿਮਾ ਯਸੂ ਨਾਮ ਵਾਲੀ ਸਭ ਨੂੰ ਵਿਖਾ ਤੂੰ, ਮਹਿਮਾ ਯਸੂ ਨਾਮ ਵਾਲੀ ਸਭ ਨੂੰ ਵਿਖਾ ਤੂੰ, ਮਹਿਮਾ ਯਸੂ ਨਾਮ ਵਾਲੀ। ਸੁਣੋ, ਸਾਰੇ ਅੱਜ ਵੇਖ ਲੈਣਗੇ ਕਫਾਰਾ ਤੇਰੀ ਰਹਿਮਤਾਂ ਦਾ, ਸਾਰੇ ਅੱਜ ਵੇਖ ਲੈਣਗੇ ਕਫਾਰਾ ਤੇਰੀ ਰਹਿਮਤਾਂ ਦਾ। ਹੋਵੇ ਅੱਜ ਹਰ ਇੱਕ ਨੂੰ, ਹੋਵੇ ਅੱਜ ਹਰ ਇੱਕ ਨੂੰ ਸਹਾਰਾ ਤੇਰੀ ਰਹਿਮਤਾਂ ਦਾ। ਅੱਜ ਸਾਨੂੰ ਵੇਖ ਲੈਣਗੇ।
ਰੋਗੀਆਂ ਬਿਮਾਰਾਂ ਉੱਤੇ ਹੱਥ ਦੇ ਵਧਾ ਤੂੰ, ਰੋਗੀਆਂ ਬਿਮਾਰਾਂ ਉੱਤੇ ਹੱਥ ਦੇ ਵਧਾ, ਹੱਥ ਦੇ ਵਧਾ, ਹੱਥ ਦੇ ਵਧਾ, ਹੱਥ ਦੇ ਵਧਾ। ਆ ਰੋਗੀਆਂ ਬਿਮਾਰਾਂ ਉੱਤੇ ਹੱਥ ਦੇ ਵਧਾ ਤੂੰ, ਰੋਗੀਆਂ ਬਿਮਾਰਾਂ ਉੱਤੇ ਹੱਥ ਦੇ ਵਧਾ ਤੂੰ, ਮਹਿਮਾ ਯਿਸੂ ਨਾਮ ਵਾਲੀ ਸਭ ਨੂੰ ਵਿਖਾ ਤੂੰ, ਮਹਿਮਾ ਯਿਸੂ ਨਾਮ ਵਾਲੀ। ਸਾਰੇ ਅੱਜ ਵੇਖ ਲੈਣ ਦੇ ਕਫਾਰਾ ਤੇਰੀ ਰਹਿਮਤਾਂ ਦਾ, ਸਾਰੇ ਅੱਜ ਵੇਖ ਲੈਣ ਕਫਾਰਾ ਤੇਰੀ ਰਹਿਮਤਾਂ ਦਾ। ਹੋਵੇ ਅੱਜ ਹਰ ਇੱਕ ਨੂੰ, ਹੋਵੇ ਅੱਜ ਹਰ ਇੱਕ ਨੂੰ ਸਹਾਰਾ ਤੇਰੀ ਰਹਿਮਤਾਂ ਦਾ। ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ ਤੇਰੀ ਰਹਿਮਤਾਂ ਦਾ, ਅੱਜ ਸਾਨੂੰ ਵੇਖ ਲੈਣ ਦੇ ਨਜ਼ਾਰਾ ਤੇਰੀ ਰਹਿਮਤਾਂ ਦਾ, ਨਜ਼ਾਰਾ ਤੇਰੀ ਰਹਿਮਤਾਂ ਦਾ, ਨਜ਼ਾਰਾ ਤੇਰੀ ਰਹਿਮਤਾਂ ਦਾ। ਆ ਆ ਆ।